ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਸਟਰੇਟ ਸਲਵਾਰ ਦੀ ਕਟਿੰਗ, ਸਟਿਚਿੰਗ ਦੋਵੇਂ ਦੱਸਾਂਗੇ ਜੀ। ਨਾਲ ਹੀ ਜੀ ਆਪਾਂ ਪੌਂਚੇ ਤਿਆਰ ਕਰਾਂਗੇ, ਪੌਂਚੇ ਲੈਸ ਲਾ ਕੇ ਜੀ ਡਿਜ਼ਾਈਨ ਬਣਾਵਾਂਗੇ, ਉਹ ਵੀ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ। ਹੁਣ ਆਪਾਂ ਦੇਖੋ ਜੀ, ਆਹ ਆਪਣਾ ਸਲਵਾਰ ਦਾ ਕੱਪੜਾ ਗਾ, ਆਪਾਂ ਇਦਾਂ ਤੈਅ ਖੋਲਣੀ ਆ। ਇਸ ਤਰ੍ਹਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੱਪੜਾ ਆਪਾਂ ਕਿੱਦਾਂ ਵਸਾਉਣਾ ਗਾ। ਇਸ ਤਰ੍ਹਾਂ ਜੀ ਆ ਦੇਖੋ, ਆਪਣਾ ਕੱਪੜਾ ਹੁੰਦਾ ਜਿਹੜਾ ਸੂਟ ਦਾ, ਇਸ ਤਰ੍ਹਾਂ ਹੁੰਦਾ ਗਾ। ਆ ਦੇਖੋ ਜੀ, ਇਸ ਤਰ੍ਹਾਂ ਹੁੰਦਾ ਗਾ। ਆ ਦੇਖੋ, ਇਹਦੀਆਂ ਦੋ ਤਹਿਾਂ ਨੇ, ਜਿੱਦਾਂ ਆਪਣਾ ਕੱਪੜੇ ਦਾ ਪਣਾ ਹੁੰਦਾ ਗਾ ਉਸੇ ਤਰ੍ਹਾਂ ਹੀ ਹੈਗਾ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੱਪੜੇ ਨੂੰ ਆਪਾਂ ਜੀ ਐਦਾਂ ਫੋਲਡ ਕਰ ਲੈਣਾ, ਡਬਲ ਚਾਰ ਤਹਿਾਂ ਹੋ ਜਾਣਗੀਆਂ ਆਪਣੇ ਕੱਪੜੇ ਦੀਆਂ। ਇਸ ਤਰ੍ਹਾਂ ਕਰ ਲੈਣਾ ਜੀ ਫੋਲਡ ਚੰਗੀ ਤਰ੍ਹਾਂ, ਸਾਰੇ ਵਲ ਵਗੈਰਾ ਕੱਢ ਕੇ ਆਪਾਂ ਐਦਾਂ ਕੱਪੜਾ ਵਸਾ ਲੈਣਾ ਗਾ। ਇਹ ਆਪਣੇ ਕੱਪੜੇ ਦੀਆਂ ਹੋ ਗਈਆਂ ਜੀ, ਚਾਰ ਤਹਿਾਂ ਹੋ ਗਈਆਂ ਆਪਣੇ ਕੱਪੜੇ ਦੀਆਂ। ਆ ਦੇਖੋ, ਜਿਹੜਾ ਨਾ ਕਾਣ ਵਗੈਰਾ ਗਾ, ਇਹ ਆਪਾਂ ਪਹਿਲਾਂ ਹੀ ਕੱਢ ਲੈਣਾ ਗਾ। ਆ ਦੇਖੋ, ਐਦਾਂ ਸਕੇਲ ਦੇ ਨਾਲ ਕੱਪੜੇ 'ਚ ਵਾਧ ਘਾਟ ਆ, ਕਾਣ ਨਹੀਂ ਹੈਗਾ, ਇਹ ਵਾਧ ਘਾਟ ਆਪਾਂ ਪਹਿਲਾਂ ਹੀ ਕੱਢ ਲੈਣੀ ਆ ਜੀ। ਜੇ ਤੁਹਾਡੇ ਕੱਪੜੇ 'ਚ ਕਾਣ ਹੋਵੇ ਤਾਂ ਮੇਰਾ ਤੁਹਾਨੂੰ ਕੱਢਣਾ ਦੱਸਿਆ ਹੋਇਆ ਪਿਛਲੀ ਵੀਡੀਓ 'ਚ, ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ ਵੀ ਸੂਟ ਦਾ ਕਾਣ ਕਿੱਦਾਂ ਕੱਢਣਾ ਗਾ। ਦੇਖੋ ਜੀ, ਜਿਹੜੀ ਆਪਣੀ ਸਲਵਾਰ ਆ ਗਈ, ਆਪਣੀ ਸਲਵਾਰ ਹੈਗੀ ਹੈਗੀ ਸਾਢੇ ਚੌਂਤੀ ਇੰਚ ਤਿਆਰ। ਆਪਾਂ ਸਾਢੇ ਚਾਰ ਇੰਚ ਦੀ ਬੈਲਟ ਪਾਉਣੀ ਹੈਗੀ ਤੇ ਤੀਹ ਇੰਚ ਦੇ ਆਪਾਂ ਨੀਚੇ ਵਾਲੇ ਪੱਲੇ ਤਿਆਰ ਰੱਖਣੇ ਆ। ਜਿਹੜੇ ਆਪਣੇ ਸਲਵਾਰ ਦੇ ਨੀਚੇ ਵਾਲੇ ਪੱਲੇ ਨੇ, ਉਹ ਰੱਖਣੇ ਆ ਜੀ। ਦੇਖੋ, ਆਪਾਂ ਤੀਹ ਇੰਚ ਤਿਆਰ, ਠੀਕ ਹੈ ਜੀ। ਇੱਕ ਇੰਚ ਆਪਾਂ ਨੀਚੇ ਵਾਸਤੇ ਸਿਲਾਈ ਵਾਸਤੇ ਛੱਡਾਂਗੇ, ਇੱਕ ਇੰਚ ਹੀ ਉੱਪਰ। ਆਪਾਂ ਇਹਦੀ ਕਟਿੰਗ ਬੱਤੀ ਤੇ ਵੀ ਸਹੀ ਰਹੂ ਜੀ। ਸਾਡੇ ਤੁਹਾਡੇ ਕੋਲ ਕੱਪੜਾ ਜ਼ਿਆਦਾ, ਤੁਸੀਂ ਬੱਤੀ ਤੇ ਵੀ ਕਰ ਸਕਦੇ ਹੋਗੇ, ਵੀ ਜਿਵੇਂ ਡਿਜ਼ਾਈਨ ਬਣਾਉਣਾ ਹੋਵੇ, ਪੌਂਚਿਆਂ ਦੇ ਵਿੱਚ ਕੱਪੜਾ ਵੱਧ ਵਰਤਿਆ ਜਾਂਦਾ ਗਾ, ਇਕੱਤੀ ਤੇ ਵੀ ਸਹੀ ਰਹਿੰਦੀ ਹੈ ਜੀ। ਆਪਾਂ ਕਰਾਂਗੇ ਜੀ ਬੱਤੀ ਤੇ, ਬੱਤੀ ਤੇ। ਜਿਹੜੇ ਆਪਣੇ ਪੱਲੇ ਨੇ ਉਹ ਤੀਹ ਇੰਚ ਦੇ ਤਿਆਰ ਰਹਿ ਜਾਣਗੇ। ਐਸੇ ਤਰ੍ਹਾਂ ਹੀ ਜੀ ਆਪਾਂ ਇਧਰਲੀ ਸਾਈਡ ਬੱਤੀ ਬੱਤੀ ਇੰਚ ਤੇ ਨਿਸ਼ਾਨ ਲਾ ਲੈਣਾ। ਹੁਣ ਇਹਨਾਂ ਨੂੰ ਜੀ ਆਪਾਂ ਸਕੇਲ ਦੀ ਹੈਲਪ ਦੇ ਨਾਲ ਐਦਾਂ ਲਾਈਨ ਬਣਾ ਲੈਣੀ, ਠੀਕ ਹੈ ਜੀ। ਲਾਈਨ ਬਣਾ ਲਈ। ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਆਸਣ ਰੱਖਣਾ। ਆਸਣ ਰੱਖਾਂਗੇ ਜੀ ਆਪਾਂ ਨੌਂ ਇੰਚ।
ਠੀਕ ਆ ਜੀ। ਆ ਅੱਧਾ ਇੰਚ ਜ਼ਿਆਦਾ, ਜਿਵੇਂ ਜਦੋਂ ਆਪਾਂ ਸਿਲਾਈ ਮਾਰਾਂਗੇ ਤਾਂ ਉਹਦੇ ਵਾਸਤੇ। ਤੇ ਦੂਸਰੀ ਗੱਲ ਜੀ ਪੌਂਚੇ, ਪੌਂਚੇ ਕਈ ਭੈਣਾਂ ਦੇ ਮੇਰੀਆਂ ਦੇ ਸਵਾਲ ਹੁੰਦੇ ਨੇ ਵੀ ਦੀਦੀ ਸਾਡੇ ਪੌਂਚੇ ਦੇ ਪਿਛਲੇ ਪਾਸੇ ਝੋਲ ਪੈਂਦਾ ਜੀ। ਆਪਾਂ ਨੂੰ ਜਿੰਨਾ ਪੌਂਚਾ ਤਿਆਰ ਰੱਖਣਾ, ਆਪਾਂ ਉਨੇ ਹੀ ਥੋੜਾ ਜਿਹਾ ਐਕਸਟਰਾ ਰੱਖ ਕੇ ਡੇਢ ਇੰਚ ਉਨੇ ਹੀ ਆਪਾਂ ਕਟਿੰਗ ਕਰਨੀ ਆ। ਆਪਾਂ ਜਦੋਂ ਜ਼ਿਆਦਾ ਕੱਪੜਾ ਕਟਿੰਗ ਕਰ ਲੈਂਦੇ ਆ ਨਾ, ਆਪਾਂ ਇੰਨਾ ਪੌਂਚਾ ਕਟਿੰਗ ਕਰ ਲਿਆ, ਤਿਆਰ ਰੱਖਣਾ ਜੀ ਆਪਾਂ ਇੰਨਾ, ਫਿਰ ਉਸ ਤੋਂ ਬਾਅਦ ਆਪਾਂ ਸਿਲਾਈ ਏਦਾਂ ਲੈ ਜਾਂਦੇ ਆ, ਫਿਰ ਆਪਣੇ ਪੌਂਚੇ 'ਚ ਜੀ ਝੋਲ ਪੈਂਦਾ। ਜਿੱਦਾਂ ਹੁਣ ਇਹਨਾਂ ਦਾ ਪੌਂਚਾ ਆਪਾਂ ਸੱਤ ਇੰਚ ਤਿਆਰ ਰੱਖਣਾ, ਆਪਾਂ ਸਿਰਫ ਦੋ ਇੰਚ ਐਕਸਟਰਾ ਕਟਿੰਗ ਕਰਾਂਗੇ, ਆਪਾਂ ਨੌਂ ਇੰਚ ਤੇ ਕਟਿੰਗ ਕਰਾਂਗੇ। ਠੀਕ ਹੈ ਜੀ। ਤੁਸੀਂ ਚਾਹੋ ਤਾਂ ਦੇਖੋ ਜੇ ਪਿੱਛੇ ਸਿੱਧੀ ਸ਼ੇਪ ਦੇਣੀ ਆ ਤੁਸੀਂ ਇੰਚੀ ਟੇਪ ਜਾਂ ਫਿਰ ਆਹ ਸਕੇਲ ਦੇ ਨਾਲ ਐਦਾਂ ਕਰੋ, ਨਿਸ਼ਾਨ ਲਾ ਲਓ, ਨਹੀਂ ਫਿਰ ਆਹ ਵਾਲਾ ਜਿਹੜਾ ਸਕੇਲ ਆ ਇਹਦੇ ਨਾਲ ਜੀ ਸ਼ੇਪ ਬਹੁਤ ਸੋਹਣੀ ਬਣਦੀ ਆ ਸਲਵਾਰ ਦੀ, ਪੌਂਚੇ ਦੀ, ਸਟਰੇਟ ਸਲਵਾਰ ਦੇ। ਦੂਸਰੀ ਨਾਰਮਲ ਸਲਵਾਰ ਤੇ ਵੀ ਆਪਾਂ ਇਹਦੇ ਨਾਲ ਪਿੱਛੋਂ ਸ਼ੇਪ ਬਣਾ ਸਕਦੇ ਆਂਗੇ, ਝੋਲ ਨਹੀਂ ਪੈਂਦਾ ਹੈਗਾ। ਆ ਲਓ ਜੀ, ਹੁਣ ਆਪਾਂ ਕਰ ਲੈਣੀ ਆ ਜੀ ਕਟਿੰਗ। ਜੀ ਆਪਣੀ ਸਟਰੇਟ ਸਲਵਾਰ ਦੀ ਕਟਿੰਗ ਹੋ ਗਈ। ਜਿਹੜਾ ਆਹ ਵਾਲਾ ਕੱਪੜਾ ਲਿਆ ਗਾ, ਇਹਦੇ ਵਿੱਚੋਂ ਜੀ ਆਪਾਂ ਪੌਂਚਿਆਂ ਦੇ ਨੀਚੇ ਕੱਪੜਾ ਲਾਵਾਂਗੇ। ਠੀਕ ਹੈ ਜੀ। ਤੇ ਜਿਹੜੀ ਬੈਲਟ ਆ ਗਈ, ਬੈਲਟ ਆਪਾਂ ਆਹ ਵਾਲੇ ਕੱਪੜੇ 'ਚ ਰੈਡੀ ਕਰਾਂਗੇ। ਠੀਕ ਹੈ ਜੀ। ਆਪਾਂ ਤੁਹਾਨੂੰ ਬੈਲਟ ਦੀ ਕਟਿੰਗ ਵੀ ਕਰਕੇ ਦਿਖਾਉਣੇ ਆਂਗੇ। ਦੇਖੋ ਬੈਲਟ ਹੈਗੀ ਇਹਨਾਂ ਦੀ ਚੌਵੀ ਇੰਚ, ਤੇਈ ਇੰਚ ਤਿਆਰ, ਆਪਾਂ ਚੌਵੀ ਇੰਚ ਤੇ ਮਾਰਕ ਕਰਾਂਗੇ। ਠੀਕ ਹੈ ਜੀ, ਇੱਕ ਇੰਚ ਐਕਸਟਰਾ ਤੇ ਉੱਪਰ ਨੂੰ ਰੱਖਾਂਗੇ ਜੀ ਆਪਾਂ ਸਾਢੇ ਸੱਤ ਇੰਚ। ਆਪਾਂ ਸਾਢੇ ਚਾਰ ਇੰਚ ਬੈਲਟ ਤਿਆਰ ਰੱਖਣੀ ਹੈਗੀ। ਨੇਫਾ ਮੋੜ ਕੇ ਨੀਚੇ ਵਾਲੀ ਸਿਲਾਈ ਬਲਾਂ ਵਾਲੀ ਪਾ ਕੇ ਆਪਣੀ ਜਿਹੜੀ ਬੈਲਟ ਆ ਗਈ ਉਹ ਸਾਢੇ ਚਾਰ ਇੰਚ ਰੈਡੀ ਰਹਿ ਜੂਗੀ। ਕੋਈ ਵੀ ਚੀਜ਼ ਦੀ ਆਪਾਂ ਕਟਿੰਗ ਕਰਨੀ ਹੈਗੀ, ਆਪਾਂ ਨੂੰ ਸਕੇਲ ਜਾਂ ਇੰਚੀ ਟੇਪ ਦੇ ਨਾਲ ਨਾਪਣ ਤੋਂ ਬਾਅਦ ਕਰਨੀ ਚਾਹੀਦੀ ਹੈਗੀ।
ਆ ਲਓ ਜੀ, ਆਹ ਹੋ ਗਈ ਆਪਣੀ ਬੈਲਟ ਦੀ ਕਟਿੰਗ। ਇਹਦੇ ਵਿੱਚੋਂ ਆਪਾਂ ਜੀ ਸਲਵਾਰ ਦੇ ਪੌਂਚੇ ਤੇ ਕੱਪੜਾ ਲਾਵਾਂਗੇ ਤੇ ਹੁਣ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦਿਖਾਉਣੀ ਹੈਗੀ। ਦੇਖੋ ਜੀ, ਹੁਣ ਆਪਾਂ ਜਿਹੜੀ ਬੁਕਰਮ ਆ ਗਈ, ਇਹਦਾ ਆਪਾਂ ਪੇਸਟ ਕਰਕੇ ਵੀ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਆਪਾਂ ਬੁਕਰਮ ਪੇਸਟ ਕਰਨੀ ਹੈ, ਵੀ ਜਦੋਂ ਆਪਾਂ ਨਾ ਬੁਕਰਮ ਤੇ ਸਿਲਾਈ ਲਗਾਈਏ ਤਾਂ ਆਪਣੀ ਸਫਾਈ ਦੇ ਨਾਲ ਤਿਆਰ ਹੋਵੇ। ਜਿੱਧਰ ਦੇਖੋ ਜੀ ਆਪਣੀ ਗੰਮ ਲੱਗੀ ਹੋਈ ਸੀ, ਉਹ ਵਾਲਾ ਹਿੱਸਾ ਆਪਾਂ ਕੱਪੜੇ ਦੇ ਨਾਲ ਰੱਖ ਕੇ ਐਦਾਂ ਜੀ ਪ੍ਰੈਸ ਕਰ ਲੈਣਾ ਗਾ। ਠੀਕ ਹੈ ਜੀ, ਜਿਹੜਾ ਐਕਸਟਰਾ ਕੱਪੜਾ ਇਹਦੀ ਕਰ ਲੈਣੀ ਹੈ ਜੀ ਆਪਾਂ ਇਸ ਤਰ੍ਹਾਂ ਕਟਿੰਗ। ਤੇ ਜਿਹੜਾ ਆਹ ਵਾਲਾ ਕੱਪੜਾ ਜੀ, ਇਹਨੂੰ ਆਪਾਂ ਸਿਲਾਈ ਚਾਹੇ ਤੁਸੀਂ ਸਿਲਾਈ ਦੇ ਨਾਲ ਕਰ ਲਓ, ਚਾਹੇ ਤੁਸੀਂ ਸਿਲਾਈ ਤੋਂ ਪਹਿਲਾਂ ਇਹਤੇ ਪ੍ਰੈਸ ਕਰ ਲਓ ਇੱਦਾਂ। ਇਹ ਇਧਰੋਂ ਵੀ ਫੋਲਡ ਕਰਨਾ, ਇਹ ਇਧਰੋਂ ਵੀ ਫੋਲਡ ਕਰਨਾ, ਇਹ ਦੋਹੇ ਪਾਸਿਓਂ ਹੀ ਫੋਲਡ ਕਰਨਾ, ਇੱਕ ਪਾਸਿਓਂ ਨਹੀਂ ਇਹ ਫੋਲਡ ਕਰਨਾ ਹੈਗਾ। ਦੋਹੇ ਪਾਸਿਓਂ ਚੰਗੀ ਤਰ੍ਹਾਂ ਬੁਕਰਮ ਦੇ ਨਾਲ ਨਾਲ ਮੋਲਡ ਮੋੜ ਕੇ ਫੇਰ ਆਪਾਂ ਜੀ ਇਹਨੂੰ ਪ੍ਰੈਸ ਕਰਨਾ ਗਾ। ਆਹ ਦੇਖੋ ਜੀ, ਆਹ ਵਾਲਾ ਇਹ ਵੀ ਬੁਕਰਮ ਵਾਲਾ ਜੀ, ਇਹ ਵੀ ਆਪਣਾ ਦੇਖੋ ਇੱਦਾਂ ਬੁਕਰਮ, ਮੂਹਰੀਆਂ ਦੀ ਬੁਕਰਮ ਇੱਦਾਂ ਆਪਾਂ ਤਿਆਰ ਕਰਕੇ ਰੱਖ ਲਈ। ਤੇ ਆਹ ਵਾਲੀਆਂ ਜੀ ਪੱਟੀਆਂ ਨੇ ਆਪਣੀਆਂ, ਇਹ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਇੰਚ ਚੌੜੀਆਂ ਰੈਡੀ ਕੀਤੀਆਂ ਨੇ ਆਪਾਂ। ਇਹ ਹੈਗੀਆਂ ਨੇ ਜੀ ਡੇਢ ਇੰਚ ਇਹਨਾਂ ਦੀ ਚੌੜਾਈ ਹੈਗੀ, ਡੇਢ ਇੰਚ ਚੌੜਾਈ ਹੈ ਤੇ ਜਿਹੜੀ ਇਹਨਾਂ ਦੀ ਲੰਬਾਈ ਹੈਗੀ ਉਹ ਆਪਾਂ ਜਿੰਨੇ ਹਿੱਸੇ 'ਚ ਲਾਉਣੀ ਆ ਉਹਦੇ ਹਿਸਾਬ 'ਚ ਹੈਗੀ। ਇਹਦਾ ਜੀ ਆਪਾਂ ਪੌਂਚਿਆਂ ਤੇ ਡਿਜ਼ਾਈਨ ਤਿਆਰ ਕਰਾਂਗੇ। ਦੇਖੋ ਆਹ ਕੱਪੜਾ ਗਾ, ਨੀਚੇ ਆਪਾਂ ਪੇਪਰ ਪੇਸਟਿੰਗ ਪੇਸਟ ਕਰਕੇ ਪੱਟੀਆਂ ਬਣਾਈਆਂ ਨੇ ਤੇ ਆਹ ਵਾਲੀ ਜੀ ਆਪਾਂ ਲੈਸ ਯੂਜ਼ ਕਰਾਂਗੇ। ਆਜੋ ਜੀ, ਹੁਣ ਤੁਹਾਨੂੰ ਆਪਾਂ ਸਿਲਾਈ ਕਰਕੇ ਦਿਖਾਉਣੇ ਆਂਗੇ ਵੀ ਕਿੱਦਾਂ ਆਪਾਂ ਸਟ੍ਰੇਟ ਸਲਵਾਰ ਸਟਿਚ ਕਰਨੀ ਆ ਤੇ ਕਿੱਦਾਂ ਡਿਜ਼ਾਈਨ ਕਰਨੀ ਆ।
ਹਾਂਜੀ ਜੀ, ਆ ਦੇਖੋ ਜੀ, ਹੁਣ ਆਪਾਂ ਇਸ ਦੀ ਸਿਲਾਈ ਦਿਖਾਉਣੇ ਆ ਸਲਵਾਰ ਦੀ। ਸਭ ਤੋਂ ਪਹਿਲਾਂ ਜੀ ਦੇਖੋ, ਜਿਹੜੀ ਆਪਣੀ ਸਟ੍ਰੇਟ ਸਲਵਾਰ ਹੁੰਦੀ ਹੈ, ਇਹਦੇ ਸਿਰਫ ਦੋ ਪੱਲੇ ਹੀ ਹੁੰਦੇ ਨੇ ਜੀ। ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ ਸਿਲਾਈ ਲਗਾਵਾਂਗੇ। ਜਿਹੜੀ ਆਪਾਂ ਆਸਣ ਵਾਲੀ ਸਿਲਾਈ ਲਗਾਉਣੀ ਆ, ਸਭ ਤੋਂ ਪਹਿਲਾਂ ਜੀ ਆਪਾਂ ਸਲਵਾਰ ਦੇ ਸਿੱਧੇ ਪਾਸੇ ਲਾਵਾਂਗੇ। ਸਿਰਫ ਇੱਕ ਇੱਕ ਪੈਰ ਦੀ ਸਿਲਾਈ ਲਗਾਉਣੀ ਆ ਬਿਲਕੁਲ ਕੱਪੜੇ ਦੇ ਨਾਲ ਨਾਲ। ਇਹ ਤਾਂ ਕਰਕੇ ਲਗਾਉਣੀ ਆ ਸਿੱਧੇ ਪਾਸੇ, ਆਪਾਂ ਤੁਹਾਨੂੰ ਗੁੰਮ ਸਿਲਾਈ ਲਗਾਉਣੀ ਦੱਸਾਂਗੇ ਆਸਣ ਵਾਲੀ ਵੀ ਇਹ ਕਿੱਦਾਂ ਲਗਾਉਣੀ ਹੈਗੀ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਕੱਪੜੇ ਨੂੰ ਉਲਟਾ ਕਰ ਲੈਣਾ ਗਾ। ਇਸ ਤਰ੍ਹਾਂ ਜੀ ਕੱਪੜੇ ਦਾ ਆਪਾਂ ਪਾਸਾ ਚੇਂਜ ਕਰ ਲੈਣਾ ਇਸ ਤਰ੍ਹਾਂ। ਹੁਣ ਜਿਹੜੀ ਸਿਲਾਈ ਹੈ ਆਪਾਂ ਉਹ ਆਪਾਂ ਹੁਣ ਲਗਾਵਾਂਗੇ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ ਅੱਧਾ ਅੱਧਾ ਇੰਚ ਦਾ ਕੱਪੜਾ ਛੱਡ ਕੇ। ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਜਿਹੜੇ ਐਕਸਟਰਾ ਧਾਗੇ ਹੁੰਦੇ ਨੇ ਉਹ ਬਾਹਰ ਨਹੀਂ ਨਿਕਲਦੇ ਹੈਗੇ ਤੇ ਆਪਾਂ ਨੂੰ ਕੱਪੜੇ ਤੇ ਅੰਡਰਲੌਕ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਆ ਦੇਖੋ ਜੀ, ਕਿੰਨੀ ਸਫਾਈ ਦੇ ਨਾਲ ਆਪਣੀ ਸਿਲਾਈ ਲੱਗੀ ਹੈਗੀ। ਹੁਣ ਜੀ ਆਪਾਂ ਉੱਪਰ ਇੱਕ ਟੌਪ ਸਟਿਚ ਲਗਾ ਲੈਣੀ ਹੈਗੀ। ਇਹ ਵੀ ਜੀ ਆਪਾਂ ਨੂੰ ਜ਼ਰੂਰ ਲਗਾਉਣੀ ਚਾਹੀਦੀ ਹੈਗੀ, ਇਹਦੇ ਨਾਲ ਜੀ ਆਪਣੀ ਮਜ਼ਬੂਤੀ ਹੋ ਜਾਂਦੀ ਹੈ ਸਿਲਾਈ ਦੀ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ।
ਆ ਲਓ ਜੀ, ਹੁਣ ਆਪਾਂ ਜੀ ਤੁਹਾਨੂੰ ਬੈਲਟ ਬਣਾ ਕੇ ਦਿਖਾਵਾਂਗੇ। ਆਪਾਂ ਸਲਵਾਰ ਜੋੜ ਲਈ, ਦੋਵੇਂ ਪਾਸੇ ਸਿਲਾਈਆਂ ਲਗਾ ਲਈਆਂ। ਆਹ ਦੇਖੋ ਜੀ, ਆਪਾਂ ਬੈਲਟ ਬਣਾਉਣੀ ਹੈਗੀ। ਇੰਨਾ ਹਿੱਸਾ ਆਪਾਂ ਤਿੰਨ ਉਂਗਲਾਂ ਦਾ ਛੱਡ ਕੇ ਸਿਲਾਈ ਦੁਬਾਰਾ ਵਾਪਸ ਲੈ ਜਾਣੀ ਆ। ਇਹ ਸਿਰਫ ਜਿਹੜੀ ਆਪਣੀ ਨੇਫੇ ਵਾਲੀ ਚਿੜੀ ਬਣਾਉਣੀ ਹੁੰਦੀ ਹੈਗੀ, ਉਹਦੀ ਖਾਤਰ ਜੀ ਆਪਾਂ ਇਹ ਕੱਪੜਾ ਛੱਡਿਆ ਹੈਗਾ। ਐਕਸਟਰਾ ਧਾਗੇ ਦੀ ਕਰ ਦੇਣੀ ਆ ਕਟਿੰਗ। ਆਪਾਂ ਬੈਲਟ ਤੇ ਦੋਵੇਂ ਪਾਸੇ ਸਿਲਾਈ ਲਗਾ ਲਈ ਜੀ। ਪਹਿਲਾਂ ਜਿਹੜੀ ਸਲਵਾਰ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਤੁਹਾਨੂੰ ਹੋਰ ਤਰੀਕੇ 'ਚ ਚਿੜੀ ਬਣਾਉਣੀ ਦੱਸੀ ਸੀ ਇਸ ਤਰ੍ਹਾਂ। ਅੱਜ ਆਪਾਂ ਤੁਹਾਨੂੰ ਇੱਕ ਹੋਰ ਤਰੀਕੇ 'ਚ ਦੱਸਾਂਗੇ। ਤੁਹਾਨੂੰ ਜਿਹੜਾ ਤਰੀਕਾ ਜ਼ਿਆਦਾ ਆਸਾਨ ਲੱਗਦਾ, ਤੁਸੀਂ ਉਹ ਯੂਜ਼ ਕਰਕੇ ਮਤਲਬ ਕਿ ਨੇਫਾ ਸਲਵਾਰ ਦੀ ਚਿੜੀ ਤਿਆਰ ਕਰ ਸਕਦੇ ਹੋਗੇ। ਇਸ ਤਰ੍ਹਾਂ ਜੀ ਟਰਾਈਐਂਗਲ ਸ਼ੇਪ 'ਚ ਆਪਾਂ ਸਿਲਾਈ ਲਾ ਲੈਣੀ ਆ। ਦੋਵੇਂ ਜਿਹੜਾ ਆਪਾਂ ਕੱਪੜਾ ਛੱਡਿਆ ਸੀ, ਉਹਨਾਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਦੇਖੋ ਜੀ ਸਿਲਾਈ ਲਗਾ ਲਈ। ਹੁਣ ਆਪਾਂ ਜੀ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਾਂ ਨੇਫੇ ਵਾਲੀ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਜੀ ਨੇਫੇ ਵਾਲੀ ਆਪਾਂ ਸਿਲਾਈ ਲਗਾ ਲੈਣੀ ਆ। ਨੇਫੇ ਵਾਲੀ ਸਿਲਾਈ ਵੀ ਜੀ ਆਪਾਂ ਨੂੰ ਇਸ ਤਰ੍ਹਾਂ ਲਗਾਉਣੀ ਚਾਹੀਦੀ ਆ ਵੀ ਆਪਣੇ ਨੇਫੇ 'ਚ ਵਲ ਨਾ ਪੈਣ। ਕਈ ਵਾਰੀ ਜਦੋਂ ਆਪਾਂ ਸਿਲਾਈ ਲਾ ਲੈਂਦੇ ਹਾਂ, ਉਹ 'ਚ ਵਲ ਪੈਣ ਲੱਗ ਜਾਂਦੇ ਨੇ। ਉਹ ਤਾਂ ਪੈਂਦੇ ਨੇ, ਆਪਾਂ ਕਿਤੋਂ ਜ਼ਿਆਦਾ ਕੱਪੜਾ ਵਿੱਚ ਦੇ ਦਿੰਦੇ ਹਾਂ, ਕਿਤੋਂ ਘੱਟ। ਆਪਾਂ ਨੂੰ ਇੱਕ ਸਾਰ ਕੱਪੜਾ ਵਿੱਚ ਦੇਣਾ ਚਾਹੀਦਾ ਹੈਗਾ। ਇੱਥੋਂ ਜੀ ਇਹ ਕੱਪੜਾ ਆਪਾਂ ਫੋਲਡ ਕਰ ਦੇਣਾ ਸਿਲਾਈ ਵਾਲਾ। ਹੁਣ ਆਪਾਂ ਸਿਲਾਈ ਵਾਪਸ ਲੈ ਜਾਣੀ ਹੈ ਇਸ ਤਰ੍ਹਾਂ ਤੇ ਇੱਥੇ ਲਿਆ ਕੇ ਇਹ ਨੀਚੇ ਨੂੰ ਲੈ ਆਉਣੀ ਆ ਸਿਲਾਈ ਤੇ ਨੀਚੇ ਤਾਰ ਕੇ ਆਪਾਂ ਧਾਗੇ ਦੀ ਕਟਿੰਗ ਕਰਨੀ ਹੈਗੀ। ਹੁਣ ਆਪਾਂ ਜੀ ਧਾਗੇ ਦੀ ਕਟਿੰਗ ਕਰ ਦੇਣੀ ਹੈਗੀ ਤੇ ਹੁਣ ਆਪਾਂ ਜੀ ਤੁਹਾਨੂੰ ਸਲਵਾਰ ਦੇ ਵਲ ਪਾ ਕੇ ਦਿਖਾਵਾਂਗੇ। ਆ ਲਓ ਜੀ, ਆਪਣੀ ਬੈਲਟ ਰੈਡੀ ਹੋ ਗਈ। ਹੁਣ ਜੀ ਆਪਾਂ ਦੇਖੋ ਆਪਣੀ ਇਹ ਸਲਵਾਰ ਆ ਗਈ। ਆ ਦੋ ਵਲ ਜੀ ਆਪਾਂ ਪਿੱਛੇ ਪਾ ਲੈਣੇ ਨੇ ਤੇ ਬਾਕੀ ਜਿਹੜੇ ਸਟ੍ਰੇਟ ਸਲਵਾਰ ਦੇ ਵਲ ਨੇ, ਇਹ ਸਾਰੀ ਜੀ ਸਲਵਾਰ ਆਪਣੀ ਵਲਾਂ ਦੇ ਸਿਰ ਤੇ ਹੁੰਦੀ ਆ। ਫੇਰ ਆਪਾਂ ਜੇ ਆਪਾਂ ਵਲ ਸਹੀ ਪਾਏ ਹੋਣਗੇ ਤਾਂ ਜਿਹੜੀ ਆਪਣੀ ਸਟ੍ਰੇਟ ਸਲਵਾਰ ਦੀ ਕਰੀਜ਼ ਆ ਗਈ ਫਰੰਟ ਵਾਲੀ, ਉਹ ਬਿਲਕੁਲ ਸਟ੍ਰੇਟ ਰਹਿੰਦੀ ਹੈਗੀ। ਇਹ ਜੀ ਆਪਾਂ ਸਾਢੇ ਚਾਰ ਜਾਂ ਪੰਜ ਇੰਚ ਦੇ ਵਿੱਚ ਵਿੱਚ ਵਲ ਪਾਉਣੇ ਆ। ਅੱਧ ਦਾ ਬੈਲਟ ਦਾ ਅੱਧ ਕਰਕੇ ਵਲ ਨਹੀਂ ਪਾਉਣੇ। ਆਪਾਂ ਸਾਢੇ ਚਾਰ ਇੰਚ ਜਾਂ ਪੰਜ ਇੰਚ ਦੋਵੇਂ ਪਾਸਿਓਂ ਨਾਪ ਕੇ ਇੰਨੇ ਹਿੱਸੇ ਦੇ ਆਪਾਂ ਵਿੱਚ ਵਿੱਚ ਹੀ ਵਲ ਪਾਉਣੇ ਨੇ। ਤੇ ਆਹ ਜੀ ਆਪਣੀ ਕਰੀਜ਼ ਆ ਫਰੰਟ ਵਾਲੀ ਪੱਲਿਆਂ ਦੀ, ਇਹਦੇ ਵਿੱਚ ਜੀ ਆਪਾਂ ਅੱਧਾ ਇੰਚ ਦੀ ਕਾਟ ਪਾਉਣੀ ਆ। ਸਾਢੇ ਚਾਰ ਇੰਚ ਚੌੜਾਈ ਤੇ ਅੱਧਾ ਇੰਚ ਦੀ ਕਾਟ ਆ ਇਹ। ਆ ਦੇਖੋ ਜੀ, ਇਸ ਤਰ੍ਹਾਂ ਇੱਥੋਂ ਗੋਲ ਕਰਨੀ ਆ, ਤਿਰਸੀ ਨਹੀਂ ਰੱਖਣੀ। ਜੇ ਤਿਰਸੀ ਰੱਖਾਂਗੇ ਤਾਂ ਆਪਾਂ ਨੂੰ ਵਲ ਪਾਉਣ ਟਾਈਮ, ਸਿਲਾਈ ਲਾਉਣ ਟਾਈਮ ਪ੍ਰੋਬਲਮ ਆਊਗੀ। ਆ ਦੇਖੋ ਜੀ, ਇਹ ਕਾਟ ਆਪਾਂ ਨੂੰ ਸਟ੍ਰੇਟ ਸਲਵਾਰ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈਗੀ। ਆ ਦੇਖੋ ਜੀ, ਆਪਾਂ ਦੋ ਵਲ ਪਾ ਲਏ ਮਗਰਲੇ।
ਇਸ ਤਰ੍ਹਾਂ ਜੀ ਦੋਵੇਂ ਵਲ ਆਪਾਂ ਮਗਰਲੇ ਪਾਉਣ ਤੋਂ ਬਾਅਦ ਆ ਦੇਖੋ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਜੀ ਬੈਲਟ ਰੱਖ ਲੈਣੀ ਆ ਨੀਚੇ। ਬੈਲਟ ਦੀ ਇਹ ਪਿਛਲੀ ਸਿਲਾਈ ਹੈਗੀ, ਫਰੰਟ ਵਾਲੀ ਨਹੀਂ ਹੈਗੀ, ਇਹ ਪਿਛਲੀ ਸਿਲਾਈ ਆ ਬੈਲਟ ਦੀ। ਇਹਦੇ ਉੱਪਰ ਜਿਹੜੇ ਆਪਾਂ ਆਪਣੇ ਘੇਰੇ 'ਚ ਦੋ ਵਲ ਪਾਏ ਨੇ, ਉਹ ਇਹਦੇ ਉੱਪਰ ਰੱਖ ਲੈਣੇ ਆ ਜੀ, ਸਿਲਾਈ ਨਾਲ ਸਿਲਾਈ ਮਿਲਾ ਕੇ ਰੱਖਣੇ ਆਗੇ। ਇਸ ਤਰ੍ਹਾਂ ਸਿਲਾਈ ਨਾਲ ਸਿਲਾਈ ਮਿਲਾ ਲੈਣੀ ਆ। ਸਿਲਾਈ ਨਾਲ ਸਿਲਾਈ ਮਿਲਾ ਕੇ ਫਿਰ ਆਪਾਂ ਰੱਖਣੇ ਆ, ਫਿਰ ਆਪਾਂ ਜੀ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਦੀ ਸਿਲਾਈ ਲਗਾ ਲੈਣੀ ਆ। ਜਿੱਥੇ ਆਪਾਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾਇਆ ਸੀਗਾ, ਮਤਲਬ ਕਿ ਜਿਹੜੇ ਆ ਸੈਂਟਰ 'ਚ ਆਪਣੀ ਲਗਾਈ ਹੋਈ ਹੈਗੀ ਸਿਲਾਈ, ਸਾਢੇ ਚਾਰ ਇੰਚ ਇੱਕ ਪਾਸੇ, ਸਾਢੇ ਚਾਰ ਇੰਚ ਦੋ ਪਾਸੇ ਦੂਜੇ ਪਾਸੇ, ਮਤਲਬ ਹੋ ਗਿਆ ਇਹ ਸਾਢੇ ਚਾਰ, ਚਾਰ, ਅੱਠ ਜੀ, ਨੌ ਇੰਚ ਹੋ ਗਿਆ ਸਾਰਾ। ਸਾਢੇ ਚਾਰ ਚਾਰ ਇੰਚ ਦੇ ਵਿੱਚ ਵਲ ਪੈਣੇ ਚਾਹੀਦੇ ਨੇ। ਇਹ ਸਿਲਾਈ ਤੋਂ ਇੱਕ ਪਾਸੇ ਸਾਢੇ ਚਾਰ ਇੰਚ ਜੀ, ਸਾਢੇ ਚਾਰ ਇੰਚ ਦੂਜੇ ਪਾਸੇ। ਇਸ ਤਰ੍ਹਾਂ ਜੀ ਹੌਲੀ ਹੌਲੀ ਹੱਥਾਂ ਨਾਲ ਇੱਕੋ ਜਿੱਕੇ ਵਲ ਚੱਕ ਚੱਕ ਕੇ ਪਾਈ ਜਾਣੇ ਆਂਗੇ, ਜਿੰਨਾ ਕੱਪੜਾ ਆਪਾਂ ਇੱਕ ਵਾਰ 'ਚ ਚੱਕਿਆ। ਅਤੇ ਜਿਹੜਾ ਐਂਡ ਵਾਲਾ ਵਲ ਹੁੰਦਾ ਉਹ ਹਲਕਾ ਜਿਹਾ ਛੋਟਾ ਵੱਡਾ ਰਹਿ ਜਾਵੇ, ਉਹਦੀ ਕੋਈ ਪ੍ਰੋਬਲਮ ਨਹੀਂ ਜੀ। ਹੁਣ ਜੀ ਆਪਾਂ ਇੱਥੋਂ ਸਿਲਾਈ ਵਾਪਸ ਲੈ ਜਾਣੀ ਆ। ਦੇਖੋ ਇਸ ਤਰ੍ਹਾਂ ਸਿਲਾਈ ਵਾਪਸ ਲੈ ਆਉਣੀ ਆ, ਜਿੱਥੋਂ ਆਪਾਂ ਪਹਿਲਾਂ ਵਲ ਪਾਉਣੇ ਸ਼ੁਰੂ ਕੀਤੇ ਸੀ ਪਿਛਲੀ ਸਿਲਾਈ ਤੋਂ, ਇੱਥੋਂ ਇੱਥੋਂ ਹੁਣ ਜੀ ਆਪਾਂ ਦੁਬਾਰਾ ਫੇਰ ਉਹੀ ਪ੍ਰੋਸੈਸ ਕਰਨਾ ਗਾ, ਉੱਦਾਂ ਹੀ ਆਪਾਂ ਦੁਬਾਰਾ ਫੇਰ ਵਲ ਪਾਉਣੇ ਨੇ। ਜਿੱਦਾਂ ਆਪਾਂ ਦੂਸਰੇ ਪਾਸੇ ਵਲ ਪਾਏ ਨੇ, ਸੇਮ ਉਸੇ ਤਰੀਕੇ 'ਚ ਆਪਾਂ ਵਲ ਪਾਉਣੇ ਆ, ਜਿੱਥੇ ਤੱਕ ਆਪਣਾ ਚਾਕ ਨਾਲ ਨਿਸ਼ਾਨ ਲਾਇਆ ਹੋਇਆ। ਦੇਖੋ ਇੱਥੋਂ ਆਪਾਂ ਦੁਬਾਰਾ ਫੇਰ ਵਲ ਪਾਉਣੇ ਸ਼ੁਰੂ ਕਰ ਦੇਣੇ ਆ। ਜਦੋਂ ਜੀ ਆਪਾਂ ਇੱਕ ਦੋ ਸਲਵਾਰਾਂ ਬਣਾ ਲੈਂਦੇ ਆਂਗੇ, ਫਿਰ ਆਪਾਂ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਕਿ ਆਪਾਂ ਕਿੰਨੇ ਕਿੰਨੇ ਕੁ ਇੰਚ ਦੇ ਵਲ ਚੱਕਣੇ ਆਂਗੇ, ਵੀ ਇੰਨਾ ਕੁ ਆਪਣਾ ਘੇਰ ਆ, ਆਪਾਂ ਇੰਨੇ ਇੰਨੇ ਕੁ ਵਲ ਚੱਕਣੇ ਆ ਵੀ ਆਪਣੇ ਸਾਰੇ ਵਲ ਜਿੰਨੇ ਹਿੱਸੇ 'ਚ ਪਾਉਣੇ ਆ ਉਨੇ ਹਿੱਸੇ 'ਚ ਠੀਕ ਆ ਜਾਣਗੇ। ਆ ਲਓ ਜੀ, ਆਪਣੇ ਵਲ ਪੈ ਗਏ। ਤੁਸੀਂ ਚਾਹੋ ਤਾਂ ਇਹ ਸਿਲਾਈ ਡਬਲ ਕਰ ਸਕਦੇ ਹੋ। ਦੇਖੋ ਜੀ, ਅੱਠ ਵਾਲੇ ਹੀ ਇੱਧਰਲੇ ਪਾਸੇ ਨੇ, ਅੱਠ ਹੀ ਇੱਧਰਲੇ ਪਾਸੇ ਨੇ। ਜਦੋਂ ਆਪਾਂ ਵਲ ਪਾਉਣੇ ਹੁੰਦੇ ਆ ਜੀ, ਆਪਣੇ ਆਪ ਹਿਸਾਬ ਆ ਜਾਂਦਾ ਵੀ ਆਪਾਂ ਇੰਨੇ ਇੰਨੇ ਕੁ ਵਲ ਪਾਉਣੇ ਨੇ। ਹੁਣ ਜੀ ਆਪਾਂ ਕਰਾਂਗੇ ਆਪਣੇ ਪੌਂਚੇ ਤਿਆਰ। ਦੇਖੋ ਜੀ, ਪੌਂਚੇ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦਾ ਨਿਸ਼ਾਨ ਥੱਲੇ ਲਾਉਣਾ, ਆ ਲਾ ਲਿਆ ਜੀ। ਸਾਢੇ ਤਿੰਨ ਇੰਚ ਦਾ ਆਪਾਂ ਉੱਪਰ। ਐਸੇ ਤਰ੍ਹਾਂ ਹੀ ਜੀ ਆਪਾਂ ਦੇਖੋ ਚਾਰ ਇੰਚ ਹੋ ਗਿਆ। ਐਸੇ ਤਰ੍ਹਾਂ ਹੀ ਜੀ ਆਪਾਂ ਇੱਕ ਸੈਂਟਰ 'ਚ ਲਾ ਲੈਣਾ, ਇੱਕ ਆਪਾਂ ਜੀ ਦੂਸਰੇ ਹਿੱਸੇ ਦੇ ਸਿਰੇ ਤੇ ਲਾ ਲੈਣਾ। ਅੱਧਾ ਇੰਚ ਨੀਚੇ, ਸਾਢੇ ਤਿੰਨ ਇੰਚ ਉੱਪਰ, ਸਾਰਾ ਹੋ ਗਿਆ ਚਾਰ ਇੰਚ। ਇਹਨੂੰ ਆਪਾਂ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਨਾਲ ਲਾਈਨ ਬਣਾ ਲਓ। ਜੇ ਤੁਸੀਂ ਇੱਦਾਂ ਲਾਈਨ ਨਹੀਂ ਬਣਾਉਣੀ ਤਾਂ ਇਹਨੂੰ ਫੋਲਡ ਕਰਕੇ ਪ੍ਰੈਸ ਦੇ ਨਾਲ ਕਰੀਜ਼ ਬਣਾ ਲਓ। ਸਭ ਤੋਂ ਬੈਸਟ ਤਰੀਕਾ ਜੀ, ਪ੍ਰੈਸ ਕਰਕੇ ਕਰੀਜ਼ ਬਣਾ ਲਓ ਅਤੇ ਉਹਦੇ ਉੱਪਰ ਉੱਪਰ ਜਿੱਦਾਂ ਕੋਈ ਲੈਸ ਲਗਾਉਣੀ ਆ, ਕੋਈ ਸੂਟ ਨਾਲ ਦੀ, ਕਮੀਜ਼ ਨਾਲ ਦੀ ਪੱਟੀ ਲਗਾਉਣੀ ਆ, ਉਹ ਲਗਾ ਸਕਦੇ ਹੋ। ਹੁਣ ਜੀ ਆਪਾਂ ਸਲ ਤੇ ਪੌਂਚੇ ਤੇ ਗੁੰਮ ਲੈਸ ਲਾਉਣੀ ਦੱਸਾਂਗੇ। ਲੈਸ ਲਾਉਣੀ ਆ ਜੀ। ਲੈਸ ਦਾ ਜਿਹੜਾ ਆ ਦੇਖੋ ਜੀ ਹਿੱਸਾ ਹੁੰਦਾ ਉੱਪਰਲਾ, ਉੱਪਰ ਨੂੰ ਰੱਖਿਆ ਗਾ ਆਪਾਂ, ਜਿਹੜਾ ਡਿਜ਼ਾਈਨ ਵਾਲਾ ਪਾਸਾ ਗਾ। ਆ ਦੇਖੋ, ਹੁਣ ਇਹ ਆਪਣੇ ਪੌਂਚੇ ਬਣਾਏ ਹੋਏ ਸੀ, ਇਹਨੂੰ ਆਪਾਂ ਲੈਸ ਦੇ ਉੱਪਰ ਧਰ ਕੇ ਸਿਲਾਈ ਲਗਾ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਜੀ। ਚਾਹੇ ਤੁਸੀਂ ਲੈਸ ਲਾਉਣੀ ਆ, ਚਾਹੇ ਤੁਸੀਂ ਬਿਨਾਂ ਲੈਸ ਤੋਂ ਪੌਂਚੇ ਤਿਆਰ ਕਰਨੇ ਨੇ, ਤੁਸੀਂ ਇਸ ਤਰ੍ਹਾਂ ਪੌਂਚੇ ਤਿਆਰ ਕਰੋਗੇ ਤਾਂ ਕਦੇ ਵੀ ਪੌਂਚੇ ਬਣਾਉਣ ਟਾਈਮ ਜਾਂ ਪੌਂਚੇ ਜੜਨ ਟਾਈਮ ਆਪਣੇ ਪੌਂਚਿਆਂ 'ਚ ਵਲ ਨਹੀਂ ਪੈਣਗੇ। ਕਈ ਵਾਰੀ ਆਪਾਂ ਭੈਣਾਂ ਨੂੰ ਕੀ ਪ੍ਰੋਬਲਮ ਆ ਜਾਂਦੀ ਹੈ ਵੀ ਜਦੋਂ ਆਪਾਂ ਪੌਂਚੇ ਜੜਦੇ ਉਹਨਾਂ 'ਚ ਵਲ ਪੈ ਜਾਂਦੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇੱਕ ਸਿਲਾਈ ਉੱਪਰ ਲਗਾ ਲੈਣੀ ਆ। ਆਹ ਲਓ ਜੀ, ਆਹ ਸਿਲਾਈ ਲਾ ਲੈਣੀ ਆ ਜੀ ਆਪਾਂ ਉੱਪਰ। ਪਹਿਲਾਂ ਵੀਡੀਓ 'ਚ ਆਪਾਂ ਤੁਹਾਨੂੰ ਪੌਂਚਿਆਂ ਦਾ ਹੋਰ ਡਿਜ਼ਾਈਨ ਦਿਖਾਇਆ ਸੀ ਵੀ ਕਿੱਦਾਂ ਸੈਂਟਰ 'ਚੋਂ ਪੌਂਚੇ ਭਰਨੇ ਨੇ। ਅੱਜ ਆਪਾਂ ਤੁਹਾਨੂੰ ਉਸ ਤੋਂ ਵੀ ਸੌਖਾ ਡਿਜ਼ਾਈਨ ਸਿਖਾਵਾਂਗੇ। ਜਿਹੜੀ ਕੋਈ ਮੇਰੀ ਭੈਣ ਨਵੀਂ ਨਵੀਂ ਸਿਲਾਈ ਸਿੱਖਦੀ ਹੈਗੀ, ਉਹ ਵੀ ਇਹ ਡਿਜ਼ਾਈਨ ਬਣਾ ਸਕਦੇ ਆ ਜੀ। ਇਸ ਤਰ੍ਹਾਂ ਜੀ ਆਲੇ ਦੁਆਲੇ ਸਿਲਾਈਆਂ ਲਾਉਣ ਤੋਂ ਬਾਅਦ ਆਪਾਂ ਦੋ ਦੋ ਇੰਚ ਦੇ ਫਾਸਲੇ ਤੇ ਨਿਸ਼ਾਨ ਲਾ ਲੈਣੇ ਨੇ। ਲਾਉਣ ਤੋਂ ਬਾਅਦ ਜੀ ਆਪਾਂ ਅੱਧਾ ਅੱਧਾ ਇੰਚ ਦੀ ਸਿਲਾਈ ਉੱਪਰ ਵੀ ਲਗਾਉਣੀ ਆ ਤੇ ਨੀਚੇ ਵੀ ਲਗਾਉਣੀ ਆ। ਦੇਖੋ, ਅੱਧਾ ਅੱਧਾ ਇੰਚ ਦੀ ਸਿਲਾਈ ਹੁੰਦੀ ਹੈ ਇਹ, ਇੱਕ ਇੱਕ ਪੈਰ ਦੀ ਕਹਿ ਲਓ, ਚਾਹੇ ਅੱਧਾ ਅੱਧਾ ਇੰਚ, ਐਦਾਂ ਸਿਲਾਈ ਲਾ ਲੈਣੀ ਆ। ਇਹਦੇ ਵਿੱਚ ਆਪਾਂ ਸਕਰੋਲ ਬਣਾ ਲੈਣੇ ਆ। ਮਸ਼ੀਨ ਦਾ ਮੂੰਹ ਜਾਂ ਸੂਈ ਕੁਛ ਨਹੀਂ ਹਿਲਾਉਣਾ, ਆਪਾਂ ਸਿਰਫ ਆਪਣੇ ਹੱਥਾਂ ਦੇ ਨਾਲ ਮੂਹਰੀ ਨੂੰ ਫੜ ਕੇ ਐਦਾਂ ਹਿਲਾਈ ਜਾਣਾ, ਇੱਧਰ ਉੱਧਰ ਇੱਧਰ ਉੱਧਰ ਐਦਾਂ ਹਿਲਾਈ ਜਾਣਾ ਮੂਹਰੀ ਨੂੰ। ਆਹ ਲਓ ਜੀ, ਆਪਣੀ ਸਕਰੋਲ ਬਣ ਗਈ। ਐਸੇ ਤਰ੍ਹਾਂ ਹੀ ਜੀ ਆਪਾਂ ਉੱਪਰ ਸਕਰੋਲ ਬਣਾ ਲੈਣੇ ਨੇ। ਹੁਣ ਆਪਾਂ ਜਿਹੜੀਆਂ ਦੋ ਦੋ ਇੰਚ ਦੀਆਂ ਨਿਸ਼ਾਨੀਆਂ ਲਾਈਆਂ ਸੀ, ਉਹਨਾਂ ਨੂੰ ਆਪਾਂ ਜੀ ਐਦਾਂ ਸਿਲਾਈ ਲਗਾ ਲੈਣੀ ਆ, ਪਹਿਲਾਂ ਇੱਧਰ ਨੂੰ ਫੇਰ ਇੱਧਰ ਨੂੰ। ਐਦਾਂ ਜੀ ਆਪਾਂ ਟਰਾਈਐਂਗਲ ਸ਼ੇਪ 'ਚ ਬਾਕਸ ਰੈਡੀ ਕਰ ਲੈਣੇ ਆ ਜੀ। ਬਹੁਤ ਹੀ ਸੌਖਾ ਡਿਜ਼ਾਈਨ ਆ ਜੀ, ਮੇਰੀ ਹਰ ਇੱਕ ਭੈਣ ਇਹ ਡਿਜ਼ਾਈਨ ਤਿਆਰ ਕਰ ਸਕਦੀ ਆ। ਪਰ ਇਹ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਮਤਲਬ ਕਿ ਨਿਸ਼ਾਨ ਜ਼ਰੂਰ ਲਾਉਣੇ ਚਾਹੀਦੇ ਨੇ। ਜਿੱਦਾਂ ਆਪਾਂ ਦੋ ਦੋ ਇੰਚ ਦੇ ਨਿਸ਼ਾਨ ਲਾਏ ਨੇ, ਆਹ ਵਾਲੀ ਦੋ ਦੋ ਇੰਚ 'ਤੇ ਲੱਗ ਗਿਆ। ਜਦੋਂ ਆਪਾਂ ਫੇਰ ਉਹ ਕਰਾਂਗੇ, ਦੂਸਰੇ ਪਾਸਿਓਂ ਕਰਾਂਗੇ, ਤਾਂ ਉਹ ਇੱਕ ਇੱਕ ਇੰਚ ਦੇ ਬਣ ਕੇ ਜੀ ਟਰਾਈਐਂਗਲ ਸ਼ੇਪ 'ਚ ਬਾਕਸ ਰੈਡੀ ਹੋ ਜਾਣਗੇ। ਆਹ ਦੇਖੋ ਜੀ, ਇੱਦਾਂ ਬਣ ਗਏ। ਹੁਣ ਇੱਦਾਂ ਇਹਨਾਂ ਦੇ ਸੈਂਟਰ 'ਚ ਹੀ ਇੱਕ ਇੱਕ ਇੰਚ ਦੀ ਨਿਸ਼ਾਨੀ ਵਾਂਗੂ ਹੋ ਗਿਆ ਉਹ ਦੋ ਦੋ ਦਾ ਹਾਫ। ਹੁਣ ਇੱਦਾਂ ਆਪਾਂ ਜੀ ਸਿਲਾਈ ਲਗਾ ਦੇਣੀ ਹੈਗੀ। ਦੁਬਾਰਾ ਫੇਰ ਦੂਸਰੀ ਪਾਸਿਓਂ ਸ਼ੁਰੂ ਕੀਤੀ ਹੈ ਸਿਲਾਈ। ਦੇਖੋ ਜੀ, ਟਰਾਈਐਂਗਲ ਸ਼ੇਪ 'ਚ ਬਾਕਸ ਰੈਡੀ ਹੋ ਗਏ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਹੁਤ ਹੀ ਥੋੜ੍ਹੇ ਟਮੇ ਸਮੇਂ 'ਚ ਇਹ ਡਿਜ਼ਾਈਨ ਤਿਆਰ ਹੋ ਜਾਂਦਾ ਗਾ।
ਆਹ ਲਓ ਜੀ, ਆਪਣਾ ਡਿਜ਼ਾਈਨ ਹੋ ਗਿਆ ਤਿਆਰ। ਇਸ ਤਰ੍ਹਾਂ ਜੀ ਆਪਾਂ ਗੁੰਮ ਲੈਸ ਲਾ ਕੇ ਪੌਂਚੇ ਰੈਡੀ ਕਰ ਸਕਦੇ ਹਾਂ। ਹੁਣ ਆਪਾਂ ਜੀ ਉੱਪਰ ਆਹ ਵਾਲੀ ਪੱਟੀ ਲਾ ਕੇ ਦੇਖੋ, ਇਹ ਤੁਹਾਨੂੰ ਦਿਖਾਇਆ ਸੀ ਵੀ ਆਪਾਂ ਕਿੱਦਾਂ ਬਣਾਈ ਹੈ। ਇਹਦੇ ਨੀਚੇ ਆਪਾਂ ਲੈਸ ਰੱਖ ਲੈਣੀ ਆ। ਲੈਸ ਰੱਖ ਕੇ ਨੀਚੇ ਆਪਾਂ ਉੱਪਰ ਇਹਦੇ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਲੈਸ ਸਾਰੀ ਇੱਕ, ਮਤਲਬ ਕਿ ਜਿੰਨੀ ਪਹਿਲਾਂ ਆਪਾਂ ਬਾਹਰ ਰੱਖੀ ਆ ਉਨੀ ਇੱਕ ਸਾਰੀ ਸਾਰੀ ਲੈਸ ਆਪਾਂ ਬਾਹਰ ਰੱਖਣੀ ਆ। ਇਹ ਨਹੀਂ ਵੀ ਕਿਤੋਂ ਵੱਧ ਕਿਤੋਂ ਘੱਟ, ਫਿਰ ਜਿਹੜੀ ਲੈਸ ਲੱਗੀ ਹੋਈ ਆ ਜੀ ਉਹ ਸੋਹਣੀ ਨਹੀਂ ਲੱਗਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਆ, ਨੀਚੇ ਲੈਸ ਰੱਖ ਲੈਣੀ ਆ, ਉੱਪਰ ਆਪਾਂ ਜਿਹੜੀ ਪੱਟੀ ਰੱਖੀ ਹੈਗੀ, ਇਹ ਬਣਾਈ ਹੈਗੀ ਕੱਪੜੇ ਸਲਵਾਰ। ਤੁਸੀਂ ਇਹ ਮਤਲਬ ਕਿ ਜਿੱਦਾਂ ਦਾ ਤੁਹਾਡਾ ਕਮੀਜ਼ ਆ ਉਹ ਵੀ ਯੂਜ਼ ਕਰ ਸਕਦੇ ਹੋਗੇ, ਕਮੀਜ਼ ਨਾਲ ਦੀ ਵੀ ਲਾ ਸਕਦੇ ਹੋ ਜਾਂ ਫਿਰ ਸੇਮ ਕੱਪੜੇ ਦੀ ਵੀ ਲਾ ਸਕਦੇ ਹੋ। ਜਿੱਦਾਂ ਸੇਮ ਕੱਪੜੇ ਦੀ ਲਾ ਕੇ ਆਪਾਂ ਬਲੈਕ ਕਲਰ ਦੀ ਲੈਸ ਯੂਜ਼ ਕੀਤੀ ਹੈਗੀ, ਇਸ ਤਰ੍ਹਾਂ ਵੀ ਇਹ ਜੀ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਆਪਣਾ ਡਿਜ਼ਾਈਨ ਬਣ ਗਿਆ। ਆਹ ਵਾਲੇ ਕੱਪੜੇ ਦਾ ਹੁਣ ਆਪਾਂ ਹਾਫ ਕਰਕੇ ਇਹਦੇ ਵਿੱਚ ਇੱਕ ਪਿੰਟੈਕਸ ਕੱਢ ਦੇਣਾ ਗਾ। ਇਸ ਤਰ੍ਹਾਂ ਇਹ ਵਾਲੇ ਕੱਪੜੇ ਦਾ ਜਿੰਨਾ ਲੈਸ ਤੇ ਮੂਹਰੀ ਦੇ ਵਿੱਚ ਵਿੱਚ ਜਿੰਨਾ ਕੱਪੜਾ ਸੀ ਉਹਦਾ ਆਪਾਂ ਅੱਧ ਕਰ ਲਿਆ। ਅੱਧ ਕਰਨ ਤੋਂ ਬਾਅਦ ਇੱਕ ਪਿੰਟੈਕਸ ਬਣਾ ਦੇਣਾ। ਇਹਦੇ ਨਾਲ ਆਪਣਾ ਇਹ ਡਿਜ਼ਾਈਨ ਹੋਰ ਵੀ ਸੋਹਣਾ ਲੱਗਣ ਲੱਗ ਜੂ ਜੀ। ਹਾਂ ਲਓ ਜੀ, ਇਹ ਬਣਾਉਣ ਤੋਂ ਬਾਅਦ ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਜੀ ਇਹਦੀ ਪਿਛਲੀ ਸਿਲਾਈ ਲਾਵਾਂਗੇ। ਸੱਤ ਇੰਚ ਆਪਾਂ ਪੌਂਚਾ ਤਿਆਰ ਰੱਖਣਾਗਾ, ਤੁਹਾਨੂੰ ਉਹ ਵਾਲੀ ਸਿਲਾਈ ਆਪਾਂ ਲਾ ਕੇ ਦਿਖਾਵਾਂਗੇ ਹੁਣ। ਇਸ ਤਰ੍ਹਾਂ ਜੀ ਆਪਾਂ ਪਿਛਲੀ ਸਿਲਾਈ ਲਾ ਲੈਣੀ ਆ। ਪਿਛਲੀ ਸਿਲਾਈ ਲਾਉਣ ਤੋਂ ਬਾਅਦ ਜੀ ਆਪਣਾ ਇਹ ਡਿਜ਼ਾਈਨ ਮੂਰੀਆਂ ਦਾ ਬਣ ਕੇ ਹੋ ਗਿਆ ਤਿਆਰ, ਆਪਣੀ ਸਲਵਾਰ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਆਪਣਾ ਅੱਜ ਦੀ ਸਟਰੇਟ ਸਲਵਾਰ ਦੀ ਕਟਿੰਗ ਅਤੇ ਸਟਿਚਿੰਗ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।